ਔੜ ਵਿਖੇ ਤੇਜ਼ ਰਫ਼ਤਾਰ ਟਰੈਕਟਰ ਦਾ ਸੰਤੁਲਨ ਵਿਗੜਨ ਕਾਰਨ ਟਰਾਲੀ ਸਮੇਤ ਪਲਟਿਆ, ਕਿਸੇ ਵੀ ਤਰ੍ਹਾਂ ਦੇ ਨੁਕਸਾਨ ਹੋਣ ਤੋਂ ਬਚਾਅ। ਸਥਾਪਕ ਰਾਹੋਂ ਰੋਡ ਔੜ ਵਿਖੇ ਇੱਕ ਭੂੰਗ ਵਾਲੀ ਵੱਡੀ ਟਰਾਲੀ ਪਲਟਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੇ ਚਸ਼ਮਦੀਦ ਨੇ ਦੱਸਿਆ ਕਿ ਟਰੈਕਟਰ ਚਾਲਕ ਟਰਾਲੀ ਸਮੇਤ ਓਵਰ ਸਪੀਡ ਨਾਲ ਜਾ ਰਿਹਾ ਸੀ, ਜਿਸ ਨਾਲ ਟਰੈਕਟਰ ਚਾਲਕ ਲਖਵੀਰ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਬਜੀਦਪੁਰ ਦਾ ਸੰਤੁਲਨ ਵਿਗੜ ਗਿਆ ਤੇ ਸੜਕ ਵਿਚਕਾਰ ਪਲਟ ਗਿਆ। ਟਰੈਕਟਰ ਚਾਲਕ ਨੇ ਕਿਸੇ ਵੀ ਤਰ੍ਹਾਂ ਦੀ ਸਫਾਈ ਦੇਣ ਅਤੇ ਆਪਣੀ ਗਲਤੀ ਮੰਨਣ ਤੋਂ ਸਾਫ਼ ਇਨਕਾਰ ਕੀਤਾ। ਗਨੀਮਤ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਨੁਕਸਾਨ ਹੋਣ ਤੋਂ ਬਚਾ ਰਿਹਾ। ਡਿਊਟੀ ਅਫਸਰ ਏਐਸਆਈ ਕੁਲਦੀਪ ਸਿੰਘ, ਸੜਕ ਸੁਰੱਖਿਆ ਫੋਰਸ ਰਾਹੋਂ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਸਥਾਨਕ ਲੋਕਾਂ ਦੀ ਮਦਦ ਨਾਲ ਰਸਤਾ ਬਹਾਲ ਕਰ ਦਿੱਤਾ ਗਿਆ ਹੈ ਅਤੇ ਟ੍ਰੈਫਿਕ ਆਮ ਵਾਂਗ ਚਾਲੂ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਅਸ਼ੋਕ ਦੁੱਗਲ ਦੀ ਔੜ ਤੋਂ ਰਿਪੋਰਟ।
ਮੇਰਾ ਹੈਗਾ ਜੀ ਏਐਸਏ ਕੁਲਦੀਪ ਸਿੰਘ ਜੀ, ਐਸਐਸਐਫ ਰਾਹੋਂ ਤੋਂ ਜੀ ਮੈਂ। ਹਾਂਜੀ।
ਆਹ ਜਿਹੜਾ ਦੁਰਘਟਨਾ ਹੋਈ ਹੈ, ਕਿਸ ਤਰ੍ਹਾਂ?
ਇਹ ਭਾਜੀ ਮੁੰਡਾ ਇਹਦੇ ਦੱਸਣ ਮੁਤਾਬਕ ਕਹਿੰਦਾ ਕਿ ਵੀ ਦੋ ਪੈਂਤੀ ਤੇ ਮੈਂ ਜਾਂ ਤਿੰਨ ਪੈਂਤੀ ਬਾਰੇ ਕਿੰਨੇ ਵਜੇ ਕਹਿ ਰਿਹਾ, ਇੱਧਰੋਂ ਰਾਹੋਂ ਤੇ ਲੁਧਿਆਣਾ ਸਾਈਡ ਨੂੰ ਜਾ ਰਿਹਾ ਸੀਗਾ ਜੀ। ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਪੈਦਾ ਕਰਕੇ ਉੱਥੇ ਐਕਸੀਡੈਂਟ ਹੋ ਗਿਆ। ਅਸੀਂ ਆ ਕੇ ਦੇਖਿਆ ਆ ਤੇ ਅਸੀਂ ਲੋਕਾਂ ਦੀ ਹੈਲਪ ਦੇ ਨਾਲ ਇਹ ਟਰੈਕਟਰ ਕਢਾ ਕੇ ਪਾਸੇ ਨੂੰ ਤੇ ਇੱਕ ਪਾਸੇ ਟ੍ਰੈਫਿਕ ਅਸੀਂ ਚਾਲੂ ਕਰਾਈ ਆ, ਤੇ ਬਾਕੀ ਹੁਣ ਜੇਸੀਬੀ ਵਾਲੇ ਨੂੰ ਜਾਂ ਕਰੇਨ ਵਾਲੇ ਨੂੰ ਬੁਲਾ ਕੇ ਇਹ ਟਰੈਲੀ ਵੀ ਪਾਸੇ ਕਰਾ ਕੇ ਟੋਟਲੀ ਆਪਾਂ ਕਲੀਅਰ ਕਰਾਉਣਾ ਹੋਰ ਦਸ ਮਿੰਟਾਂ ਨੂੰ।
ਭਾਈ ਜੇ ਸਾਨੂੰ ਬਿਲਕੁਲ ਸਿੱਧੀ ਰੋਡ ਤੇ ਸੀਗੀ ਟਰੈਲੀ, ਇਹ ਪਾਲਟੀ ਆ, ਤੁਹਾਨੂੰ ਕੀ ਲੱਗ ਰਿਹਾ ਟਰੈਲੀ ਹੋਊ ਸਪੀਡ ਕਿੰਨੀ ਕੁ?
ਜੀ। ਦੇਖੋ, ਅਹ ਲੱਗਦਾ ਤਾਂ ਹੈਗਾ ਆ, ਬਾਕੀ ਇਹ ਮੁੰਡੇ ਨੂੰ ਪਤਾ ਹੈ, ਲੱਗਦਾ ਹੈ ਵੀ ਸ਼ਾਇਦ ਓਵਰ ਸਪੀਡ ਵਿੱਚ ਵੀ ਹੋਵੇ, ਪਰ ਇਹ ਕਹਿ ਰਿਹਾ ਮੇਰਾ ਅਹ ਮਤਲਬ ਬੱਸ ਵਾਲੇ ਨੇ ਮੈਨੂੰ ਸਾਈਡ ਮਾਰੀ ਜਾਂ ਐਨੀ ਵੀ ਪਤਾ ਨਹੀਂ ਕੀ ਹੋਇਆ, ਪਰ ਜਿਸ ਤਰ੍ਹਾਂ ਨਾਲ ਲੱਗਦਾ ਆ ਓਵਰ ਸਪੀਡ ਹੋ ਸਕਦਾ ਮੁੰਡਾ ਹੈ।
ਕੋਈ ਭਾਜੀ ਕੋਈ ਨੁਕਸਾਨ ਕਿਸੇ ਤੇ ਸੱਟ ਚੋਟ?
ਨੁਕਸਾਨ ਤੋਂ ਬਚਾਇਆ ਇਹ ਮੁੰਡੇ ਨੇ ਪੁੱਛਿਆ ਸੀਗਾ ਵੀ ਜੇ ਤੈਨੂੰ ਪ੍ਰੋਬਲਮ ਹੈ ਤਾਂ ਤੈਨੂੰ ਲੈ ਜਾਂਦੇ ਆ, ਇਹ ਕਹਿੰਦਾ ਨਹੀਂ ਭਾਜੀ, ਮੈਨੂੰ ਕੋਈ ਅਹ, ਸੱਟ ਚੋਟ ਜਾਂ ਹੋਰ ਕਿਸੇ ਨੂੰ ਵੀ ਲੱਗੀ ਨਹੀਂ ਹੈਗੀ, ਬਿਲਕੁਲ ਸਹੀ ਆ।
ਆਪਣੀ ਭਾਜੀ ਪਾਰਟੀ ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਪਹੁੰਚ ਗਈ?
ਅਸੀਂ ਉਹ ਪੰਜ ਸੱਤ ਮਿੰਟ ਚ ਪਹੁੰਚ ਗਏ ਜਦੋਂ ਕਾਲ ਆਈ ਆ, ਅਸੀਂ ਪੰਜ ਸੱਤ ਮਿੰਟ ਚ ਪਹੁੰਚ ਗਏ।